ਹਾਂਜੀ, ਲਵਪ੍ਰੀਤ ਹੋਰਾਂ ਦੀ ਟੀਮ ਹੈ ਏ, ਏ ਟੀਮ, ਤੇ ਇੱਧਰ ਹੈ ਹਰਜੋਤ ਦੀ ਟੀਮ ਬੀ। ਸਵਾਲ ਪੁੱਛੇ ਜਾਣਗੇ, ਜਿਹੜੀ ਟੀਮ ਦਾ ਹੱਥ ਪਹਿਲਾਂ ਖੜਾ ਹੋਊ ਉਹ ਜਵਾਬ ਦਊਗਾ। ਅਗਰ ਉਸਨੇ ਜਵਾਬ ਗਲਤ ਦਿੱਤਾ ਤਾਂ ਦੂਜੀ ਟੀਮ ਦੀ ਟਰਨ ਹੋ ਜੂਗੀ। ਠੀਕ ਹੈ? ਤੁਹਾਡੀ ਟੀਮ ਦੇ ਦੂਸਰੇ ਬੱਚੇ ਤੋਂ ਵੀ ਸਵਾਲ ਪੁੱਛਿਆ ਜਾ ਸਕਦਾ। ਇਹ ਨਹੀਂ ਕਿ ਜਿਸ ਨੇ ਹੱਥ ਖੜਾ ਕਰ ਲਿਆ, ਜਿਸ ਟੀਮ ਦੇ ਜਿਸ ਬੱਚੇ ਨੇ ਹੱਥ ਖੜਾ ਕਰ ਲਿਆ, ਤਾਂ ਉਹ ਟੀਮ ਦੇ ਦੂਜੇ ਬੱਚੇ ਤੋਂ ਵੀ ਪੁੱਛਿਆ ਜਾ ਸਕਦਾ। ਇਹ ਨਹੀਂ ਹੈ ਕਿ ਹਰ ਵਾਰ ਜਵਾਬ ਹੈ ਜਿਹੜਾ ਮਨਜੋਤ ਹੀ ਦਵੇ ਜਾਂ ਹਰ ਵਾਰ ਜਵਾਬ ਏਕਮ ਹੀ ਦਵੇ, ਇਹ ਚੀਜ਼ ਨਾ ਹੋਵੇ। ਠੀਕ ਹੈ? ਆ ਰਹੀ ਸੁਖਦੀਪ ਸਮਝ? ਕਰ ਦਈਏ ਆਪਾਂ ਸਟਾਰਟ? ਕਹਿੰਦੇ ਬਿਗੜਵਾਲ ਤੋਂ ਸੁਨਾਮ ਤੱਕ ਦਾ ਕਿਰਾਇਆ 15 ਰੁਪਏ ਹੈ। ਚਲੋ ਆਪਾਂ ਮੰਨ ਲੈਂਦੇ ਆ 15 ਰੁਪਏ ਹੈ। ਬਿਗੜਵਾਲ ਤੋਂ ਸੁਨਾਮ ਤੱਕ ਦਾ ਕਿਰਾਇਆ 15 ਰੁਪਏ ਹੈ ਅਤੇ ਸੁਨਾਮ ਤੋਂ ਸੰਗਰੂਰ ਦਾ ਕਿਰਾਇਆ 30 ਰੁਪਏ ਹੈ। ਸੁਣੋ, ਸਮਝ ਆ ਰਹੀ ਹੈ? ਬਿਗੜਵਾਲ ਤੋਂ ਸੁਨਾਮ ਤੱਕ ਦਾ ਕਿਰਾਇਆ 15 ਰੁਪਏ ਹੈ ਤੇ ਸੁਨਾਮ ਤੋਂ ਸੰਗਰੂਰ ਤੱਕ ਦਾ ਕਿਰਾਇਆ 30 ਰੁਪਏ ਹੈ। ਦੱਸੋ ਬਿਗੜਵਾਲ ਤੋਂ ਸੰਗਰੂਰ ਤੱਕ ਦਾ ਕਿਰਾਇਆ ਕਿੰਨਾ ਹੋਵੇਗਾ? ਬਿਗੜਵਾਲ ਤੋਂ ਸੰਗਰੂਰ ਤੱਕ ਦਾ ਕਿਰਾਇਆ ਕਿੰਨਾ ਹੋਵੇਗਾ? ਕਿਹਨੇ ਖੜਾ ਕਰਿਆ ਸੀ ਹੱਥ ਖੜਾ? ਹਾਂ। ਹਾਂਜੀ, ਏਕਮ।
45 ਰੁਪਏ ਜੀ।
ਮਣੀ ਖੜੇ ਹੋ।
45 ਜੀ।
ਸਹਿਜ।
45। 465 ਜੀ।
ਗੁਰਨੂਰ।
45।
ਕਿਰਨ।
45।
ਬੂਟੇ।
60 ਜੀ।
ਅਰਸ਼।
45।
ਇਹਦਾ ਜਵਾਬ ਹੈ ਕਿੰਨਾ? 45। ਇਹਦਾ ਜਵਾਬ ਹੈ ਫੇਰ ਗੁਣਾ ਕਿੱਥੇ ਕਰਕੇ ਆ ਰਿਹਾ 45? ਜੋੜ ਹੋਊਗਾ ਇੱਥੇ, ਇੱਥੇ ਸਵਾਲ ਦਾ ਜੋੜ ਹੋਊਗਾ। ਤੁਸੀਂ ਕੀ ਕਰ ਰਹੇ ਹੋ? ਗੁਣਾ ਕਰਕੇ ਆ ਹੀ ਨਹੀਂ ਰਿਹਾ 45। ਲਗਾ ਇਹਨਾਂ ਦੀ। ਹਾਂਜੀ, ਇਹਦਾ ਆਨਸਰ ਆਊਗਾ 45, ਕਿਉਂਕਿ ਆਪਾਂ ਨੂੰ 45 ਕਿਵੇਂ ਆਇਆ? ਪਹਿਲਾਂ ਆਪਾਂ ਨੂੰ ਬਿਗੜਵਾਲ ਤੋਂ ਸੁਨਾਮ ਤੱਕ ਦੀ ਬੱਸ ਫੜਨੀ ਪਊਗੀ, ਉਹਦੇ ਲਈ ਆਪਾਂ ਨੂੰ 15 ਰੁਪਏ ਦੇਣੇ ਪੈਣਗੇ। ਫਿਰ ਸੁਨਾਮ ਤੋਂ ਸੰਗਰੂਰ ਦੀ ਬੱਸ ਫੜਨੀ ਪਊਗੀ ਤਾਂ 30 ਰੁਪਏ ਦੇਣੇ ਪੈਣਗੇ। 15 45 ਹੋ ਗਏ। ਸੌਖਾ ਤਾਂ ਸਵਾਲ ਸੀ, ਹੈ ਨਾ ਬੂਟੇ? ਤੂੰ ਹੋਰ ਹੀ ਕੁਛ 435 ਪਤਾ ਨਹੀਂ ਕਿੰਨੇ 600 ਦਾ।
ਖੜਿਆਲ ਕਿਉਂ ਲੱਗ ਗਿਆ ਜਦੋਂ ਖੜਿਆਲ ਤਾਂ ਮੈंने ਬੋਲਿਆ ਹੀ ਨਹੀਂ। ਹਾਂਜੀ, ਨੈਕਸਟ ਸਵਾਲ ਦੇਖੋ। ਇੱਕ ਕੰਪਨੀ ਨੇ ਪਹਿਲੇ ਸਾਲ 545 ਕਾਰਾਂ ਵੇਚੀਆਂ। ਇੱਕ ਕੰਪਨੀ ਨੇ ਪਹਿਲੇ ਸਾਲ 545, 545 ਕਾਰਾਂ ਵੇਚੀਆਂ ਅਤੇ ਦੂਸਰੇ ਸਾਲ 675 ਕਾਰਾਂ ਵੇਚੀਆਂ।
75।
675, 675। ਦੂਸਰੇ ਸਾਲ 675 ਕਾਰਾਂ ਵੇਚੀਆਂ। ਪਹਿਲੇ ਸਾਲ ਵੇਚੀਆਂ ਨੇ ਉਹਨੇ 545, ਦੂਸਰੇ ਸਾਲ ਵੇਚੀਆਂ ਨੇ 675। ਦੋਨਾਂ ਸਾਲਾਂ ਵਿੱਚ ਕੰਪਨੀ ਨੇ ਕੁੱਲ ਕਿੰਨੀਆਂ ਕਾਰਾਂ ਵੇਚੀਆਂ?
ਮੈਡਮ, ਸਾਡੇ
ਮੇਰੀ ਗੱਲ ਸੁਣੋ, ਚੁੱਪ ਹੋ ਜਾ, ਮੈਂ ਵੀ ਤਾਂ ਦੇਖ ਰਹੀ ਹਾਂ।
ਇਹ ਆਪ ਹੀ ਕਹਿ ਰਹੇ ਨੇ ਵੀ ਸਾਡੇ ਕੀਤਾ, ਪੁੱਛ ਲਓ ਹੀ ਅਸੀਂ। ਇੱਕ ਉਹਨੇ ਬੁੱਢੇ ਪਹਿਲਾਂ ਖੜਾ ਕੀਤਾ ਸੀ।
ਚੁੱਪ ਰਹੋ, ਕੋਈ ਨਾ। ਸਾਰੇ ਕੱਢੋ। ਕਮਲ, ਤੂੰ ਕਿਉਂ ਨਹੀਂ ਕੱਢਦੀ? ਪਹਿਲੇ ਸਾਲ 545 ਕਾਰਾਂ ਵੇਚੀਆਂ, ਦੂਸਰੇ ਸਾਲ 675। ਦਿਖਾਉਣਾ ਨਹੀਂ ਇੱਕ ਦੂਜੇ ਨੂੰ। ਮਣੀ।
ਦੇਖਣ ਲੱਗ ਰਿਹਾ।
ਹਾਂਜੀ, ਇਹਦਾ ਜਵਾਬ ਦਊਗਾ ਰਣਵੀਰ।
ਮੈਮ, 1200। ਮੈਡਮ ਜੀ, ਸਾਡਾ ਸਹੀ ਹੈ ਜੀ। ਮੈਡਮ, ਸਾਡਾ ਸੀ। ਇਹਨੇ ਹੀ ਲਵਪ੍ਰੀਤ ਨਹੀਂ ਹੈ।
ਇਹਨੇ ਬੋਲਿਆ ਕਿੰਨਾ?
1220।
ਇੰਨਾ ਬੋਲਿਆ?
ਹਾਂਜੀ। ਆ ਲਵਪ੍ਰੀਤ ਜੀ, ਇਹਨੂੰ ਆਪ ਕਈ ਵੀ ਸਾਡੀ ਨੇ ਮੈਨੂੰ ਕਰ।
ਲਵਪ੍ਰੀਤ ਨੂੰ ਕੁਝ ਨਹੀਂ ਕਿਹਾ, ਤੈਨੂੰ ਐਵੇਂ ਹੀ ਲੱਗਦਾ ਰਹਿੰਦਾ।
ਜੀ ਸੰਨੇ ਕਰਦਾ ਸੀ।
ਕਿੰਨਾ ਨਿਕਲਿਆ ਸੀ ਤੇਰਾ ਆਨਸਰ? ਇਹ ਤਾਂ ਗਲਤ ਨਿਕਲਿਆ ਫਿਰ ਤੇਰਾ।
ਮੈਂ ਤਾਂ ਸਹੀ ਕਿਹਾ, ਰਣਵੀਰ ਦਾ ਸਹੀ ਹੈ।
ਕਿੰਨਾ ਸੀ?
1220।
ਹਾਂ, ਉਹਨਾਂ ਦੀ ਟੀਮ ਦਾ ਲਗਾ। ਹਾਂਜੀ, 1200।
20। ਸਾਡਾ ਵੀ ਨਹੀਂ ਸੀ।
1220। ਹਾਂਜੀ, ਅਗਲਾ ਕੁਐਸਚਨ ਸੁਣੋ। ਅਗਲਾ ਪ੍ਰਸ਼ਨ ਹੈ ਕਿ ਸੁਨੀਲ ਨੇ ਮੋਬਾਈਲ ਫੋਨ 3600 ਰੁਪਏ ਦਾ ਖਰੀਦਿਆ।
ਇੱਕ ਮੋਬਾਈਲ ਸੀ।
ਹਾਂ, 3600। ਲੁਕੋ ਕਿੰਨਾ ਜਿਹੜਾ ਕਮਲ ਨੂੰ ਨਹੀਂ ਦਿਖਾਉਣਾ। 3600 ਦਾ ਖਰੀਦਿਆ। 3600 ਕਿੰਨਾ ਹੁੰਦਾ? ਮੈਂ ਇੰਗਲਿਸ਼ ਚ ਦੱਸ ਦਿੰਨੀ ਆ। 300, 300 ਨਹੀਂ, 3600।
60, ਹਾਂ, 3600 ਰੁਪਏ ਦਾ ਜਿਹੜਾ ਉਹਨੇ ਮੋਬਾਈਲ ਖਰੀਦਿਆ। ਫਿਰ ਉਹਨੇ, ਸੁਣੋ, ਅਤੇ ਇੱਕ ਮਹੀਨੇ ਪਿੱਛੋਂ ਉਸਨੇ 3245 ਰੁਪਏ ਦਾ ਵੇਚ ਦਿੱਤਾ।
3000।
3245 ਰੁਪਏ ਦਾ ਵੇਚ ਦਿੱਤਾ। 3600 ਦਾ ਤਾਂ ਉਹਨੇ ਖਰੀਦਿਆ ਸੀ, ਵੇਚਿਆ ਉਹਨੇ 3000, 3245 ਦਾ ਉਸਨੇ ਵੇਚ ਦਿੱਤਾ। ਮਨਜੋਤ, ਦਿਖਾਉਣਾ ਨਹੀਂ, ਕਾਪੀ ਬੰਦ ਕਰ। ਵੇਚ ਦਿੱਤਾ। ਹਾਂਜੀ, ਤੁਸੀਂ ਕੱਢ ਲਿਆ? ਫਿਰ ਤੂੰ ਤਾਂ ਮੈਨੂੰ ਦੇਖ ਰਿਹਾ। ਕੱਢੋ। 3245 ਰੁਪਏ ਦਾ ਉਸਨੇ ਵੇਚ ਦਿੱਤਾ। ਲਿਖੋ ਆਨਸਰ। ਹਾਂਜੀ ਕਿਰਨ, ਤੁਸੀਂ ਦੱਸੋ ਇਹਦਾ ਜਵਾਬ।
555। ਮੈਡਮ ਜੀ, ਸਾਡੇ ਕੋਲ ਨਹੀਂ ਆ ਗਈ।
ਕੀ ਹੈ? 500? ਠੀਕ ਵੀ ਤਾਂ ਹੋ ਸਕਦਾ ਹੈ। ਹੈਂ? ਗੁਰਨੂਰ, ਮੈਂਨੇ ਪੁੱਛਿਆ ਕੀ ਹੈ ਫਿਰ? ਵੇਚ।
6600।
ਆਸ਼ਮਨ।
6800। ਮੈਡਮ ਜੀ।
ਕੀ ਕਰਨ, ਮੈਂ ਪੁੱਛਿਆ ਕੀ ਹੈ ਵੀ ਕੀ ਕਰਨਾ ਇਹਦਾ?
ਕਿੰਨੀ ਉਹਨੂੰ ਲਾਗਤ ਹੋਈ, ਕਿੰਨੇ ਰੁਪਏ ਬਚੇ ਜੀ?
ਮੈਂ ਤੁਹਾਨੂੰ ਪੁੱਛਿਆ ਹੈ ਕਿ 3600 ਦਾ ਤਾਂ ਉਹਨੇ ਖਰੀਦਿਆ ਸੀ, 3245 ਦਾ ਉਹਨੇ ਵੇਚਿਆ ਸੀ। ਤਾਂ ਮੇਰਾ ਕੁਐਸਚਨ ਇਹ ਹੈ ਕਿ ਉਹਨੂੰ ਕਿੰਨੇ ਰੁਪਏ ਦਾ ਹਾਨੀ ਹੋਈ ਜਾਂ ਕਿੰਨੇ ਰੁਪਏ ਦਾ ਉਹਨੂੰ ਲਾਭ ਹੋਇਆ? ਸਮਝ ਰਹੇ ਹੋ? ਮੈਂ ਪੈਸੇ ਪੁੱਛ ਰਹੀ ਹਾਂ ਵੀ ਉਹਨੇ ਘਾਟਾ ਖਾ ਕੇ, ਦੱਸਣਾ ਨਹੀਂ ਆਨਸਰ। ਉਹਨੇ ਘਾਟਾ ਖਾ ਕੇ ਵੇਚਿਆ ਕਿ ਉਹਨੂੰ ਵਾਧੂ ਰਕਮ ਮਿਲ ਗਈ, ਵਾਧੂ ਪੈਸੇ ਮਿਲੇ? ਤਾਂ ਵਾਧੂ ਮਿਲੇ ਨੇ ਤਾਂ ਕਿੰਨੇ ਮਿਲ ਗਏ ਉਹਨੂੰ? ਜੇ ਘਾਟਾ ਖਾ ਕੇ ਵੇਚਿਆ ਤਾਂ ਉਹਨੇ ਕਿੰਨੇ ਦਾ ਘਾਟਾ ਖਾਇਆ? ਅਰਸ਼ੀ।
6845। ਅਸੀਂ ਦੱਸੀਏ ਜੀ?
ਰਣਵੀਰ। ਕਿੰਨਾ?
ਮੈਡਮ ਜੀ।
ਹਾਂਜੀ ਬੂਟੇ।
400 ਜੀ। ਅਸੀਂ ਦੱਸੀਏ ਜੀ?
ਮਨਜੋਤ।
365 ਦੀ ਹਾਨੀ ਹੋਈ ਹੈ ਜੀ ਉਹਨੂੰ ਜੀ।
ਏਕਮ।
6845।
ਤੁਸੀਂ ਦੱਸੋ।
6845। 6800।
ਮਣੀ।
ਜੋੜ ਕਰੇ ਜਾਂਦੇ ਨੇ ਜੀ, ਜੋੜ ਕਰੇ ਜਾਂਦੇ ਨੇ ਜੀ।
ਮਣੀ।
ਨਾ ਘਟਾਓ।
ਜੋੜ ਕਰੀ ਜਾਂਦੇ ਸਾਡਾ ਨਹੀਂ ਸਹੀ ਹਟਾਉਣਾ 335।
ਉਹ ਸੈਕਿੰਡ ਫਾਈਲ ਪਈ ਆ, ਕੇ ਚੱਕ ਕੇ ਲੈ ਕੇ ਜਾਓ।
ਮੈਡਮ ਜੀ
ਨੀਚੇ ਵਾਲੀ, ਨੀਚੇ ਵਾਲੀ। ਹਾਂਜੀ, ਹਾਂਜੀ ਆਕਾਸ਼, ਤੁਸੀਂ ਦੱਸੋ।
67,000। ਮੈਡਮ ਜੀ, ਹੁਣ ਤਾਂ ਮੈਂ ਦੱਸ 365 ਜੀ ਮੈਡਮ।
ਹਾਂਜੀ, ਤੁਸੀਂ ਦੱਸੋ। ਤੂੰ ਪਹਿਲਾਂ ਹੀ 365 ਹੀ ਦੱਸਿਆ ਸੀ।
355 ਜੀ।
ਨਹੀਂ, ਮੇਰੀ ਗੱਲ ਸੁਣੋ, ਚਾਹੇ 365 ਹੈ, ਚਾਹੇ 355 ਹੈ, ਠੀਕ ਹੈ, ਪਰ ਇੱਕ ਗੱਲ ਸੁਣੋ, ਉਹਨੂੰ ਫਾਇਦਾ ਹੋਇਆ ਹੈ ਕਾ ਕੀ ਚੀਜ਼ ਹੋਈ ਹੈ ਉਹਨੂੰ?
ਫਾਇਦਾ ਜੀ, ਹਾਨੀ ਹੋਈ ਹੈ ਜੀ ਉਹਨੂੰ ਜੀ।
ਕੀ ਹੋਈ ਹੈ?
ਕਿਉਂਕਿ ਜੀ ਉਹਨੇ ਲਿਆ ਵੱਧ ਸੀ ਜੀ, ਉਹਨੇ 3600 ਚ ਲਿਆ ਸੀ, ਉਹਨੇ 3200 ਚ ਹੀ ਵੇਚਤਾ।
ਹਾਂ, ਉਹਨੇ ਲਿਆ ਤਾਂ ਵੱਧ ਦਾ ਸੀ ਬੂਟੇ, ਪਰ ਉਹਨੇ ਘਾਟਾ ਖਾ ਕੇ ਵੇਚਿਆ।
365 ਦੀ ਹਾਨੀ ਹੋ ਗਈ ਜੀ।
ਵੇਚਿਆ ਤਾਂ ਘੱਟਦਾ ਹੀ ਹੈ, ਉਹਨੇ ਸਸਤਾ ਵੇਚਤਾ ਨਾ।
365 ਦੀ ਹਾਨੀ ਹੋ ਗਈ।
ਲਿਆ ਉਹਨੇ ਵੱਧ ਦਾ ਸੀ ਕਿਰਨ, ਲਿਆ ਤਾਂ ਉਹਨੇ ਵੱਧ ਦਾ ਸੀ, 3600 ਦਾ ਫੋਨ ਲਿਆ ਸੀ, ਵੇਚਿਆ ਤਾਂ ਉਹਨੇ ਘੱਟ ਦਾ।
ਕਿਉਂਕਿ 36 ਵੱਧ ਹੁੰਦਾ ਜੀ, 32 ਘੱਟ ਹੁੰਦਾ ਜੀ।
3245 ਦਾ ਉਹਨੇ ਵੇਚਤਾ, ਤਾਂ ਘਾਟਾ ਖਾ ਕੇ ਵੇਚਿਆ ਨਾ, ਹੈ ਨਾ ਸਹਿਜ?
365 ਦੀ ਹਾਨੀ ਹੋ ਗਈ ਜੀ ਉਹਨੂੰ ਜੀ।
ਘਾਟਾ ਖਾ ਕੇ ਵੇਚਿਆ ਨਾ, ਤਾਂ ਉਹਨੂੰ ਹਾਨੀ ਹੋਈ ਹੈ ਜਿਹੜੀ, ਉਹ ਪੁੱਛੀ ਸੀ ਮੈਂ ਕਿੰਨੀ ਹੋਈ ਹੈ।
365 ਦੀ ਹਾਨੀ ਹੋ ਗਈ।
ਤੁਸੀਂ ਦੁਬਾਰਾ ਘਟਾਓ ਕਰੋ।
ਮੈਨੂੰ ਪਤਾ ਹੀ 55 ਜੀ, 355 ਜੀ।
ਉਹਨੂੰ 355 ਦਾ ਘਾਟਾ ਪਿਆ।
ਸਾਡਾ ਆਨਸਰ ਆਇਆ ਜੀ।
ਤੇਰਾ ਆਨਸਰ ਤਾਂ ਆਇਆ, ਫਿਰ ਇੰਨਾ ਲੇਟ ਆਇਆ ਇਹ ਤਾਂ। ਕਿੰਨੇ 20 ਬੱਚਿਆਂ ਦਾ ਜਵਾਬ ਦਿੱਤਾ ਪਹਿਲਾਂ। ਲਗਾਓ ਇਹਨਾਂ ਦੀ ਏਕਮ ਦੀ ਟੀਮ ਦਾ ਇੱਕ ਨੰਬਰ। ਹਾਂਜੀ, 355। ਮਨਜੋਤ, ਤੇਰਾ ਘਟਾਓ ਗਲਤ ਕਰ ਗਿਆ ਉਹਨੇ।
ਅਰੇ ਸਹੀ ਸੀ ਇੱਕ ਦੋ ਤੇ।
ਸਹੀ ਹੈ, ਦੁਬਾਰਾ ਕਰਕੇ ਦੇਖ।
ਮੈਨੇ ਸਹੀ ਸੀ ਸਾਡਾ ਹੀ।
ਤਾਂ ਜਦੋਂ ਤੁਸੀਂ ਤੁਹਾਡਾ ਘਟਾਓ ਸਹੀ ਹੈ, ਇੱਕ ਮਿੰਟ, ਤਾਂ ਤੁਹਾਨੂੰ ਇੱਕ ਤਰੀਕਾ ਵੀ ਸਿਖਾਇਆ ਹੋਇਆ ਮੈਨੇ ਵੀ ਉਹਨੂੰ ਪੜਤਾਲ ਕਰ ਲਿਆ ਕਰੋ। ਸਿਖਾਇਆ ਨਾ ਇੱਕ, ਹਨਾ ਕਿਰਨ, ਵੀ ਤੁਹਾਡਾ ਸਵਾਲ ਠੀਕ ਹੈ ਕਿ ਨਹੀਂ, ਜੋੜ ਜਾਂ ਘਟਾਓ ਠੀਕ ਨਹੀਂ, ਤਾਂ ਤੁਸੀਂ ਉਹਨੂੰ 355 ਆਇਆ ਨਾ, ਪਹਿਲਾਂ ਕਿਸੇ ਦਾ 365 ਆਉਂਦਾ ਸੀ, ਪਹਿਲਾਂ ਫਿਰ ਕਿਸੇ ਦਾ 380 ਆ ਗਿਆ।
ਹਾਂਜੀ। ਮੈਡਮ 355 ਆਇਆ ਜੀ।
ਤਾਂ ਜੇ ਤੁਸੀਂ ਉਹ ਨੀਚੇ ਵਾਲੀਆਂ ਦੋਨੋਂ ਰਕਮਾਂ ਨੂੰ ਜੋੜੋਗੇ ਤਾਂ ਤੁਹਾਡੀ ਵੱਡੀ ਰਕਮ 3600 ਅਗਰ ਤੁਹਾਨੂੰ ਉਹ ਆ ਜਾਂਦੀ ਹੈ, ਤਾਂ ਇਟ ਮੀਨਸ ਤੁਹਾਡਾ ਸਵਾਲ ਠੀਕ ਸੀ, ਹਨਾ ਮਨਜੋਤ? ਨਿਕਲੀ ਗਲਤੀ ਕਿ ਨਹੀਂ ਨਿਕਲਦੀ?
ਮੈਡਮ ਇਸ ਵਾਰ ਤਾਂ ਸਹੀ ਕੀਤਾ ਜੀ।
365 ਹੀ ਆਂਦਾ, ਪੱਕੀ ਗੱਲ ਹੈ?
ਹਾਂਜੀ।
10 ਚੋਂ 5 ਕੱਢੇ ਸੀ।
ਹਾਂਜੀ, ਪੰਜ ਜੀ।
ਹਾਂ, ਉੱਪਰ ਕਿੰਨਾ ਰਹਿ ਗਿਆ ਇੱਧਰ?
ਇੱਧਰ 10 ਸੀ, 9 ਰਹਿ ਗਿਆ।
ਇੱਧਰ ਰਹਿ ਗਿਆ 9। ਫੇਰ?
9 ਦੇ ਵਿੱਚੋਂ 4 ਕਢਾਈ।
ਹਾਂ, ਫੇਰ?
5। ਮੈਡਮ ਮੈਨੂੰ 10 ਹੀ
ਬਸ ਫਿਰ ਬਸ ਤੂੰ 10 ਲਾ ਦਿੰਦਾ ਬਸ।
5 ਪੰਜ ਚ 2 ਕੱਢੇ ਜੀ।
ਕਾਹਲੀ ਹੈ ਤੈਨੂੰ, ਕਾਹਲੀ ਹੈ, ਕਾਹਲੀ ਕਰਕੇ ਤੇਰਾ ਸਵਾਲ ਗਲਤ ਹੋ ਗਿਆ।
5 ਚ 2 ਕੱਢੇ।
ਸੁਖਦੀਪ, ਸਿੱਧੇ ਬੈਠੋ ਬੇਟਾ।
ਹਾਂਜੀ, ਹੁਣ ਇੱਕ ਸਵਾਲ ਹੋਰ ਪੁੱਛਦੀ ਹਾਂ ਤੁਹਾਨੂੰ। ਸਵਾਲ ਇਹ ਹੈ ਕਿ ਕਮਲ ਨੇ ਇੱਕ ਕੋਟ 1800 ਰੁਪਏ ਦਾ ਖਰੀਦਿਆ। ਅਰਸ਼ੀ, ਧਿਆਨ ਨਾਲ ਸੁਣੋ, 1800 ਰੁਪਏ। ਕਮਲ ਨੇ ਇੱਕ ਕੋਟ 1800 ਰੁਪਏ ਦਾ ਖਰੀਦਿਆ। ਫਿਰ ਜਦੋਂ ਸੀਜ਼ਨ ਆਫ ਹੋ ਗਿਆ ਸੀ, ਸੀਜ਼ਨ ਆਫ ਮਤਲਬ ਵੀ ਉਹ ਚੀਜ਼ ਦਾ ਸੀਜ਼ਨ ਚਲਾ ਜਾਂਦਾ ਜਦੋਂ, ਤਾਂ ਉਸਨੇ ਉਹ ਕੋਟ 1650 ਰੁਪਏ ਦਾ ਵੇਚ ਦਿੱਤਾ। ਕਿੰਨੇ ਦਾ ਵੇਚਿਆ? 1650 ਦਾ। ਧਿਆਨ ਨਾਲ ਦੇਖ ਲੈ, ਤੇਰਾ ਜਵਾਬ ਠੀਕ ਹੋਣਾ ਚਾਹੀਦਾ। ਤਾਂ ਉਸ ਨੂੰ ਕਿੰਨਾ ਲਾਭ ਹੋਇਆ, ਕਿੰਨੀ ਹਾਨੀ ਹੋਈ? ਲਿਆ ਉਹਨੇ 1800 ਦਾ ਸੀਗਾ, ਵੇਚਿਆ ਉਹਨੇ 1650 ਦਾ। ਤੁਸੀਂ ਇਹ ਧਿਆਨ ਦੱਸੋ ਮੈਨੂੰ ਆਨਸਰ ਕਿ ਪਹਿਲੀ ਗੱਲ ਤਾਂ ਉਹਨੂੰ ਫਾਇਦਾ ਹੋਇਆ ਕਿ ਉਹਨੂੰ ਘਾਟਾ ਹੋਇਆ? ਮਤਲਬ
ਘਾਟਾ ਹੋਇਆ ਜੀ।
ਘਾਟਾ ਹੋਇਆ ਕਮਲ?
ਹਾਂਜੀ। ਇਹਨੇ ਕੱਢਿਆ ਨਹੀਂ।
ਕੱਢ ਲਓ, ਕੱਢ ਲਓ, ਕੋਈ ਨਾ। ਹਾਂਜੀ, ਇਹਦਾ ਹੱਥ ਬੂਟੇ ਦੀ ਟੀਮ ਨੇ ਪਹਿਲਾਂ ਖੜਾ ਕਰਿਆ ਸੀਗਾ।
ਬੂਟਾ ਤਾਂ ਠੀਕ ਸੀ।
ਅਰਸ਼, ਤੁਸੀਂ ਦੱਸਿਓ ਲਾਸਟ।
ਮੈਡਮ ਜੀ, ਨੂਰ ਤੋਂ।
ਤੁਸੀਂ ਦੱਸੋ।
ਅਸੀਂ 150 ਜੀ। ਕਰਨੇ ਜੀ, ਅਰਸ਼ ਨੂੰ ਦੱਸਦੀ ਹੈ ਜੀ। ਹਾਂਜੀ। ਐ ਆਖਿਆ ਜੀ ਕਰਨੇ ਨਹੀਂ ਜੀ ਉਹਨੂੰ ਜੀ। 150 ਜੀ।
150 ਦਾ ਘਾਟਾ ਹੋਇਆ?
ਹਾਂਜੀ, 1450 ਦਾ ਜੀ।
ਘਾਟਾ।
ਹਾਂਜੀ। 150 ਦਾ ਜੀ। 150 ਦਾ ਘਾਟਾ ਪਿਆ ਜੀ।
ਮਨਜੋਤ, ਤੁਹਾਡਾ ਕਿੰਨਾ ਹੋਇਆ?
150 ਜੀ।
ਤੇ ਇਹਦਾ ਦੇ ਲਾ। ਉਹ ਅਰਸ਼, ਤੈਨੇ ਗਲਤ ਕੱਢਿਆ ਆਨਸਰ। ਦੁਬਾਰਾ ਦੇਖ।
1000।
ਹਾਂ, ਫੇਰ ਇਹ ਤੋਂ ਵੀ ਤਾਂ ਪੁੱਛ ਲਿਆ।
ਸਾਡਾ ਵੀ 150।
ਇਹਦਾ ਆਨਸਰ ਆਉਣਾ ਸੀ 100, 150 ਆਉਣਾ ਸੀ। 150 ਦਾ ਘਾਟਾ ਖਾ ਕੇ ਉਹਨੇ ਕੋਟ ਵੇਚਿਆ। ਬੇਟਾ, ਵੇਚਿਆ ਤਾਂ ਉਹਨੇ 1800 ਦਾ ਸੀ।
ਹਾਂਜੀ, 1800 ਦਾ।
1800 ਦਾ ਲਿਆਂਦਾ ਸੀ, ਵੇਚਿਆ ਉਹਨੇ 1650 ਦਾ ਸੀ। ਤਾਂ ਤੁਸੀਂ ਇਹ ਦੇਖੋ ਨਾ, ਉਹਨੇ ਘੱਟ ਦਾ ਵੇਚ ਰਿਹਾ, ਤਾਂ ਕਿੰਨੇ ਘੱਟ ਦਾ ਵੇਚ ਰਿਹਾ, ਇਹ ਵੀ ਤੁਸੀਂ ਧਿਆਨ ਦੇਣਾ ਸੀ। ਅੱਛਾ, ਇੱਕ ਸਵਾਲ ਹੈ ਸੌਖਾ ਜਿਹਾ। ਕਹਿੰਦੇ ਜੇਕਰ ਰਾਮ ਨੂੰ 50 ਰੁਪਏ ਦਾ ਫਾਇਦਾ ਹੋਇਆ, ਸੁਣ ਲਓ, ਕਿੰਨੇ ਦਾ ਫਾਇਦਾ ਹੁੰਦਾ ਉਹਨੂੰ? ਹਾਂ, ਜੇਕਰ ਰਾਮ ਨੂੰ ਸ਼ਰਟ ਵੇਚਣ ਤੇ 50 ਰੁਪਏ ਦਾ ਫਾਇਦਾ ਹੋਇਆ, ਲਾਭ ਹੋਇਆ, ਫਾਇਦੇ ਨੂੰ ਲਾਭ ਹੀ ਬੋਲਦੇ ਆ, ਲਾਭ।
50 ਰੁਪਏ ਦਾ ਹੀ ਲੈਤਾ।
ਲੈਤਾ ਨਹੀਂ, ਇੱਕ ਸ਼ਰਟ ਉਹਨੇ ਵੇਚੀ ਹੈ ਤਾਂ 50 ਰੁਪਏ ਉਹਨੂੰ ਲਾਭ ਹੋਇਆ। ਇੱਕ ਸ਼ਰਟ ਉਹਨੇ ਵੇਚਤੀ, ਉਹਨੂੰ 50 ਰੁਪਏ ਦਾ ਫਾਇਦਾ ਹੋ ਗਿਆ, ਲਾਭ ਹੋ ਗਿਆ। ਜੇਕਰ ਉਸਨੇ ਸ਼ਰਟ 500 ਰੁਪਏ ਦੀ ਵੇਚੀ ਜੇਕਰ ਸ਼ਰਟ ਉਸਨੇ, ਸੁਣ ਲਓ ਕੁਐਸਚਨ, ਹਾਲੇ ਤਾਂ ਮੈਂ ਪੁੱਛ ਲਿਆ ਹੀ ਨਹੀਂ ਪੂਰਾ। 50 ਰੁਪਏ ਦਾ ਉਹਨੂੰ ਫਾਇਦਾ ਹੋਇਆ ਜਦੋਂ ਉਹ ਸ਼ਰਟ ਨੂੰ ਵੇਚਦਾ ਹੈ। ਜੇਕਰ ਉਸਨੇ ਸ਼ਰਟ ਕਿਰਨ 500 ਰੁਪਏ ਦੀ ਵੇਚੀ ਤਾਂ ਉਹਨੇ ਕਿੰਨੇ ਦੀ ਖਰੀਦੀ ਸੀ? ਕੁਐਸਚਨ ਦੇਖੋ ਮੋਲਡ ਹੋ ਗਿਆ ਨਾ, ਚੇਂਜ ਹੋ ਗਿਆ। ਤੁਸੀਂ ਪਹਿਲਾਂ ਹੱਥ ਖੜਾ ਕਰ ਲਿਆ।
ਮੈਡਮ, ਇਹਦੇ ਚ ਹਾਨੀ ਹੋਈ ਆ ਜੀ।
ਨਹੀਂ, ਮੇਰੀ ਗੱਲ ਸੁਣੋ, ਧਿਆਨ ਨਾਲ ਸੁਣੋ ਪਹਿਲਾਂ। ਉਹਨੂੰ 50 ਰੁਪਏ ਦਾ ਕੀ ਹੁੰਦਾ ਹੈ?
ਲਾਭ।
ਫਾਇਦਾ। ਉਹਨੂੰ 50 ਰੁਪਏ ਦਾ ਫਾਇਦਾ ਹੋ ਰਿਹਾ ਹੈ ਸ਼ਰਟ ਵੇਚਣ ਤੇ। ਜੇਕਰ ਉਸਨੇ ਸ਼ਰਟ 500 ਰੁਪਏ ਦੀ ਵੇਚੀ ਤਾਂ ਉਹਨੇ ਕਿੰਨੇ ਦੀ ਖਰੀਦੀ? ਮੈਂ ਤਾਂ ਇਹ ਪੁੱਛ ਰਹੀ ਹਾਂ ਕਿ ਕਿੰਨੇ ਦੀ ਖਰੀਦੀ ਹੈ।
ਓਏ, ਆ ਕੀ ਕਰ ਰਿਹਾ ਓਏ?
ਉਹਨੇ ਲਾਭ ਉਹਨੂੰ 50 ਰੁਪਏ ਹੋਇਆ।
50 ਰੁਪਏ ਦਿੱਤੇ ਨੇ।
50 ਦਾ ਫਾਇਦਾ ਹੋ ਗਿਆ ਬੂਟੇ ਨੇ।
ਪੂਰਾ ਦਿੱਤਾ ਹੀ ਉਹਨੇ 500 ਪੂਰਾ।
ਹਾਂ, ਮੈਨੇ ਇੱਕ ਸ਼ਰਟ ਵੇਚੀ ਹੈ, ਮੇਰੀ ਸ਼ਰਟ ਵੇਚਤੀ।
ਪੂਰਾ ਹੀ 500 ਆਈ ਉਹਦਾ।
ਸੁਣੋ, ਮੈਂ ਮੇਰੇ ਤੇ ਦੱਸਦੀ ਆ ਕਿਰਨ, ਸੁਣੋ ਇੱਕ ਮਿੰਟ। ਮੈਨੇ ਇੱਕ ਆਪਦੀ ਸ਼ਰਟ ਵੇਚੀ ਹੈ ਕਿਸੇ ਨੂੰ, ਮੈਨੂੰ ਉਹਦਾ 50 ਰੁਪਏ ਫਾਇਦਾ ਹੋ ਗਿਆ ਵੀ 50 ਮੈਨੂੰ ਵੱਧ ਰੁਪਏ ਮਿਲ ਗਏ, ਜਿੰਨੇ ਦੀ ਮੈਨੇ ਲਈ ਸੀ ਉਹ ਤੋਂ 50 ਰੁਪਏ ਵੱਧ ਮਿਲ ਗਏ। ਜੇ ਮੈਂ ਉਹਨੂੰ ਸ਼ਰਟ 500 ਦੀ ਵੇਚੂੰਗਾ, ਜੇ ਮੈਂ ਉਸ ਨੂੰ ਸ਼ਰਟ 500 ਦੀ ਵੇਚੂੰਗਾ ਤਾਂ ਮੈਂ ਲਈ ਕਿੰਨੇ ਦੀ ਸੀ? ਮੈਂ ਤਾਂ ਇਹ ਪੁੱਛ ਰਹੀ ਹਾਂ, ਲਈ ਕਿੰਨੇ ਦੀ ਸੀ?
ਮੈਨੇ ਕਦੀ ਦੱਸੀ ਨਹੀਂ।
ਹਾਂਜੀ, ਆਕਾਸ਼।
550। ਮੈਡਮ, ਹੁਣ ਸਾਡੇ ਕੋਲ ਟਾਈਮ।
ਰਣਵੀਰ।
ਹੁਣ 450। ਹਾਂਜੀ। ਦੇਖਿਆ, ਕਿਉਂਕਿ ਉਹਨੇ 450 ਜੀ।
ਬੂਟੇ। ਹਰਜੋਤ।
450 ਜੀ।
ਕਿਰਨ।
450 ਜੀ।
ਇਹਨਾਂ ਦੀ ਟੀਮ ਦਾ ਲਗਾ, ਰਣਵੀਰ ਦਾ। ਉਹਨੇ 450 ਦੀ ਖਰੀਦੀ ਸੀ ਬੇਟਾ, ਤਾਂ ਹੀ ਤਾਂ ਉਹਨੂੰ 50 ਰੁਪਏ ਲਾਭ ਹੋ ਗਿਆ। ਉਹਨੇ 50 ਉੱਪਰ ਦੀ ਵੇਚਤੀ ਤਾਂ ਉਹ 500।
50 ਰੁਪਏ ਘਟਾ ਤੇ ਜੀ।
ਹਾਂ।
550।
ਤਾਂ ਇਹ ਦੇਖੋ ਕੁਐਸਚਨ ਦੇਖੋ ਵਧੀਆ ਸੀਗਾ, ਪਰ ਤੁਸੀਂ ਦੇਖ ਰਹੇ ਹੋ ਕਿਰਨ ਨੇ ਪਹਿਲਾਂ ਕਿਹਾ ਮੈਡਮ ਜੀ ਉਹਨੂੰ ਲਾਭ ਹੋ, ਉਹਨੂੰ ਹਾਨੀ ਹੋ ਰਹੀ ਆ। ਪਹਿਲਾਂ ਹੀ ਮੈਂ ਤਾਂ ਤੁਹਾਨੂੰ ਕਹਿਤਾ ਉਹਨੂੰ ਲਾਭ ਹੋਇਆ 50 ਰੁਪਏ ਉਹਨੂੰ।
600 ਸਮਝ ਲਈ ਆ ਨਾ, 600 ਸਮਝ ਲਈ ਆ।
ਹਾਂ, ਹਾਂ। ਹਾਂਜੀ ਹਾਂ, ਉਹਨੇ ਜਿੰਨਾ ਵੀ ਸਮਝਿਆ ਹੈ, ਤਾਂ ਮੈਨੇ ਪਹਿਲੀ ਲਾਈਨ ਇਹ ਬੋਲੀ, ਮੇਰੇ ਕੁਐਸਚਨ ਦੇ ਵਿੱਚ ਹੀ ਆਨਸਰ ਲੁਕਿਆ ਹੋਇਆ ਦੇਖੋ ਕਿ
ਮੈਂ ਕੀਤਾ ਵੀ ਦਿਮਾਗੀ ਨਾਲ ਕਰਤਾ।
ਅਤੇ ਦਿਮਾਗ ਨਾਲ ਗਲਤ ਵੀ ਕਰ ਦਿੰਦਾ ਹੈ।
ਫਿਰ ਸਹੀ ਜੀ, ਸਹੀ।
ਅੱਛਾ, ਇਹ ਦੱਸੋ, ਕਹਿੰਦੇ ਰਾਮ ਨੇ, ਜਸਪ੍ਰੀਤ ਤੇਰੇ ਭਰਾ ਨੇ, ਸਿੱਧੀ ਬੈਠ। ਰਾਮ ਨੇ ਪੰਜ ਮੇਜ਼ 3500 ਰੁਪਏ ਦੇ ਖਰੀਦੇ। ਸਮਝ ਰਹੇ ਹੋ? ਰਾਮ ਨੇ ਪੰਜ ਮੇਜ਼ 3500 ਰੁਪਏ ਦੇ ਖਰੀਦੇ। ਕਿੰਨੇ ਦੇ ਖਰੀਦੇ ਨੇ? ਤਾਂ ਇੱਕ ਮੇਜ਼ ਕਿੰਨੇ ਦਾ ਹੋਇਆ? ਧਿਆਨ ਨਾਲ ਜਵਾਬ ਦੇਣਾ ਇਹਦਾ। ਰਾਮ ਨੇ ਪੰਜ ਮੇਜ਼, ਰਾਮ ਨੇ ਪੰਜ ਮੇਜ਼ 3500 ਦੇ ਖਰੀਦੇ, ਤਾਂ ਇੱਕ ਮੇਜ਼ ਦਾ ਮੁੱਲ ਦੱਸੋ। ਬੇਟਾ, ਬਾਕੀਆਂ ਨੇ ਕੱਢਣਾ ਨਹੀਂ ਹੈਗਾ। ਉਹ ਹਨੀ, ਤੁਸੀਂ ਇਹਦਾ ਦੇਖ ਕੇ ਦੱਸ ਦੋਗੇ, ਆਪ ਤਾਂ ਕੱਢਿਆ ਨਹੀਂ। ਕਿਰਨ, ਤੁਸੀਂ ਦੱਸੋ।
7100। ਨਾ ਜੀ, ਪੂਰਾ ਆ ਗਈ ਜੀ।
ਅਰਸ਼ੀ।
700 ਜੀ।
ਤੈਨੇ ਕਿੰਨੇ ਕੱਢਿਆ ਸੀ ਮਨਜੋਤ?
700 ਜੀ, 700 ਜੀ। ਮੈंने ਕੱਲਾ ਹੀ।
ਚਲੋ, ਉਹਨਾਂ ਦਾ ਲਗਾ।
35 35 ਦਾ ਕੱਢ ਰਹੀ ਜ਼ੀਰੋ ਪਿੱਛੋਂ ਨਹੀਂ। ਹਾਂਜੀ, ਜ਼ੀਰੋ ਤਾਂ ਦੂਰ ਨਹੀਂ ਲੱਗਦੀਆਂ ਜੀ ਮੈਂ ਤਾਂ। 7 ਪੁਆਇੰਟ 35 4।
ਚਲ, ਇੱਕ ਲਾਸਟ ਸਵਾਲ ਪੁੱਛਦੇ ਹਾਂ ਹੁਣ।
ਨਾ ਨਹੀਂ, 8 ਨਹੀਂ।
ਚਲੋ, ਇਹੀ ਕੁਐਸਚਨ ਨੂੰ ਦੁਬਾਰਾ ਇੱਕ ਹੋਰ ਤਰੀਕੇ ਨਾਲ ਪੁੱਛਦੀ ਆ। ਰਾਮ ਨੇ ਪੰਜ ਮੇਜ਼ 3500 ਰੁਪਏ ਦੇ ਖਰੀਦੇ, ਖਰੀਦੇ ਸੀ ਨਾ, ਅਤੇ 3200 ਰੁਪਏ ਦੇ ਵੇਚ ਦਿੱਤੇ। ਰਾਮ ਨੇ ਪੰਜ ਮੇਜ਼ 3500 ਦੇ ਖਰੀਦੇ।
ਹੱਥ ਖੜਾ ਸਾਡਾ ਸੀ ਜੀ ਬੂਟੇ ਦਾ।
ਰਾਮ ਨੇ ਪੰਜ ਮੇਜ਼ 3500 ਰੁਪਏ ਦੇ ਖਰੀਦੇ ਅਤੇ 3200 ਦੇ ਵੇਚ ਦਿੱਤੇ। ਦੱਸੋ ਉਸ ਨੂੰ ਕਿੰਨਾ ਲਾਭ ਤੇ ਕਿੰਨੀ ਹਾਨੀ ਹੋਈ?
ਆ ਦੇਖੀ ਜਾਂਦੇ ਜੀ ਕਿੰਨੇ ਜੀ ਉਹ ਮਨਜੋਤ।
ਜਸਪ੍ਰੀਤ, ਤੁਸੀਂ ਨਹੀਂ ਕੱਢਦੇ ਹੈਗੇ ਸਵਾਲ। ਸੁਖਦੀਪ, ਤੁਸੀਂ ਨਹੀਂ ਕੱਢ ਰਹੇ।
ਸਾਡਾ ਹੱਥ ਖੜਾ ਸੀ।
ਹਾਂਜੀ, ਕਮਲ ਖੜੀ ਹੋ।
ਮੈਡਮ, ਹੱਥ ਤਾਂ ਸਾਡਾ ਖੜਾ ਸੀ।
ਅੱਛਾ, ਤੁਹਾਡਾ ਖੜਾ ਸੀਗਾ।
ਤਾਂ ਪੁੱਛੋ ਜੀ। ਹੋਰ ਕਿਸੇ ਬੱਚੇ ਨੇ? ਹਾਂਜੀ, ਮੈਂ ਸਾਡੀ।
ਰਣਵੀਰ।
ਮੈਡਮ, 300।
ਮੈਡਮ ਜੀ, ਹਾਂਜੀ।
ਅੱਛਾ, ਇਹ ਦੱਸ ਪਹਿਲਾਂ ਉਹਨੂੰ ਫਾਇਦਾ ਹੋਇਆ ਸੀ ਕਿ ਘਾਟਾ ਹੋਇਆ ਸੀ? ਹਾਂ, ਇਹਦਾ ਜਵਾਬ ਲਗਾਓ ਵੀ ਇਹ।
ਹਾਂਜੀ ਮੈਡਮ ਜੀ, ਦੋ ਪਏ ਨੇ ਜੀ, ਹਜੇ ਤਾਂ ਜੀ ਐਂਡ ਲਈ ਸਵਾਲ ਆ ਜੀ, ਤਾਂ ਜੀ ਦੋ ਐਂਡ ਲਈ ਸਵਾਲ ਆ ਜੀ ਤਾਂ ਜੀ। ਅੱਠ ਪੁਆਇੰਟ ਜੀ, ਅੱਠ ਦੇ ਅੱਠ ਪੁੱਛੋ ਜੀ।
ਇੱਕ ਲਾਸਟ।
ਇਹ ਬਰਾਬਰ ਹੋਏ ਜੀ, ਮੈਂ ਤਾਂ ਪੁੱਛਦਾ ਇੱਕ ਹੋਰ ਵੀ।
ਇੱਕ ਹੋਰ ਨਹੀਂ ਪੁੱਛਦੀ, ਬਸ ਫਿਰ ਇੱਕ ਲਾਸਟ ਪੁੱਛ ਲੈਣੀ ਆ।
ਉਹ ਵੀ ਔਖਾ ਜੀ, ਸੌਖਾ ਜੀ।
ਕਹਿੰਦੇ ਗੁਰਲੀਨ ਦੇ ਪਿਤਾ ਜੀ ਨੇ, ਗੁਰਲੀਨ ਦੇ ਪਿਤਾ ਜੀ ਨੇ ਇੱਕ ਮੱਝ 25,670 ਰੁਪਏ ਦੀ ਖਰੀਦੀ।
25,670 ਰੁਪਏ।
ਹਾਂ, ਲਕੋ ਲਕੋ, ਕਿੰਨਾ ਲਿਖ ਰਹੇ ਹੋ ਤੁਸੀਂ ਜੋ ਵੀ ਲਕੋ। ਹਾਂ, ਇੱਕ ਮੱਝ ਉਹਦੇ ਪਿਤਾ ਨੇ 25,670 ਰੁਪਏ ਦੀ ਖਰੀਦੀ। ਸਮਝ ਆ ਰਹੀ ਹੈ? 25,670 ਰੁਪਏ ਦੀ ਖਰੀਦੀ ਅਤੇ 670 ਰੁਪਏ ਦਾ ਘਾਟਾ ਪਾ ਕੇ ਵੇਚ ਦਿੱਤੀ।
670 ਰੁਪਏ ਦਾ ਜੀ।
ਹਾਂ, ਹੁਣੇ ਬੇਟਾ,
ਨਾ ਜੀ, ਉਹ ਚੌਥੀ ਕਲਾਸ ਚ।
ਹੁਣੇ ਬੁਲਾ ਰਹੇ ਨੇ ਮੰਮੀ, ਜਾਓ ਲਵਪ੍ਰੀਤ। ਹਾਂਜੀ, ਉਸਨੇ 670 ਰੁਪਏ ਦਾ ਘਾਟਾ ਖਾ ਕੇ ਵੇਚ ਦਿੱਤੀ, ਤਾਂ ਤੁਸੀਂ ਦੱਸੋ ਉਹਨਾਂ ਨੇ ਮੱਝ ਕਿੰਨੇ ਦੀ ਵੇਚੀ?
ਮੈਡਮ ਜੀ, ਅਸੀਂ ਦੱਸੀਏ?
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਸਾਡਾ ਕਿਹੜਾ ਸੀ ਜੀ?
25,670 ਰੁਪਏ।